ਕਿ ਕੇਂਦਰ ਸਰਕਾਰ ਆ ਜਿਹੜੀ ਇਸ ਵੇਲੇ ਭਾਰਤ ਦੇ ਵਿੱਚ, ਉਹ ਹਥਿਆਉਣਾ ਚਾਹੁੰਦੀ ਹੈ, ਹੱਕ ਆਪਣਾ ਜਤਾਉਣਾ ਚਾਹੁੰਦੀ ਹੈ ਇਸ ਯੂਨੀਵਰਸਿਟੀ ਦੇ ਉੱਤੇ, ਤਾਂ ਪੰਜਾਬ ਯੂਨੀਵਰਸਿਟੀ ਬਚਾਓ ਜਿਹੜਾ ਮੋਰਚਾ ਹੈ ਉਹ ਸਰਗਰਮੀ ਦੇ ਨਾਲ ਆਪਣੀ ਭੂਮਿਕਾ ਨਿਭਾ ਰਿਹਾ।
ਸਾਡਾ ਇਤਿਹਾਸ ਦੁਹਰਾਇਆ ਜਾ ਰਿਹਾ। ਇਸ ਤਰ੍ਹਾਂ ਸਟੂਡੈਂਟਾਂ ਨਾਲ ਜਦੋਂ ਧੱਕਾ ਹੁੰਦਾ ਤਾਂ ਹੀ ਅਸੀਂ ਦੇਖਦੇ ਹਾਂ ਕਿ ਸਟੂਡੈਂਟ ਆਸਟ੍ਰੇਲੀਆ ਨੂੰ, ਕੈਨੇਡਾ ਨੂੰ ਬਹੁਤ ਹੀ ਸਿੱਧੇ ਪੁੱਠੇ ਤਰੀਕਿਆਂ ਨਾਲ ਫਿਰ ਆਉਂਦੇ ਆ। ਵਧੀਆ ਯੂਨੀਵਰਸਿਟੀਆਂ ਸੰਭਾਲਣ, ਜਿੱਦਾਂ ਪੰਜਾਬ ਦੀ ਹੈ ਹੀ ਆ, ਵੀ ਉਹਨਾਂ ਦਾ ਹੱਕ ਬਣਦਾ। ਫੈਡਰਲਿਜ਼ਮ ਤਾਂ ਇਹੀ ਹੁੰਦਾ ਆ।
ਇੱਕ ਵਾਰ ਫਿਰ aamadmiparty ਨੇ ਆਪਣਾ ਦਬਦਬਾ ਜ਼ਾਹਰ ਕਰ ਦਿੱਤਾ ਹੈ, ਕਿਉਂਕਿ ਸਰਕਾਰ ਵੀ aamadmiparty ਦੀ ਹੈ ਪੰਜਾਬ ਦੇ ਵਿੱਚ।
ਤਿੰਨ ਸਾਲ ਦਾ ਕੂਲਿੰਗ ਪੀਰੀਅਡ ਹੁੰਦਾ, ਜੇ ਕੋਈ ਹੋਰ ਪਾਰਟੀ ਚੋਂ ਬੰਦਾ ਆਉਂਦਾ, ਪੰਥਕ ਜਥੇਬੰਦੀਆਂ ਜੇ ਇਕੱਠੀਆਂ ਹੋ ਜਾਣ ਆਪਣੀ ਹਉਮੈ ਤੇ ਆ ਕੇ ਨਵਾਂ ਕੋਈ ਲੀਡਰ ਚੁਣ ਲੈਣ ਤਾਂ ਸਾਰਾ ਮਸਲਾ ਹੱਲ ਹੋ ਸਕਦਾ, ਕਿਉਂਕਿ ਉਹੀ ਬੰਦੇ ਉੱਧਰ ਹੁੰਦੇ ਆ ਦਸਾਂ ਦਿਨਾਂ ਨੂੰ, ਮਹੀਨੇ ਨੂੰ ਉੱਧਰ, ਦੂਜੀ ਇਲੈਕਸ਼ਨ ਜਦੋਂ ਆਉਂਦੀ ਉੱਧਰ ਗਿਆ ਹੁੰਦਾ, ਕੋਈ bjp 'ਚ, ਕੋਈ ਉੱਧਰ, ਰਾਤੋਂ ਰਾਤ ਉਹਨੂੰ ਹੋਰ ਪਾਸੇ ਲੈ ਜਾਂਦੇ ਆ।
ਹੂੰ
ਇਹ ਬੇਭਰੋਸਗੀ ਜਿਹੜੀ ਗੱਲ ਆ, ਬਲੀਵ ਅਨਬਲੀਵੇਬਲ ਆ ਸਾਡੇ ਲਈ।
ਸਤਿ ਸ਼੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ ਆਸਟ੍ਰੇਲੀਆ ਡਾਇਰੀ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਆਸਟ੍ਰੇਲੀਆ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਸਟ੍ਰੇਲੀਆ ਦੇ ਵਿੱਚ ਕੀ ਕੁਝ ਚੱਲ ਰਿਹਾ ਹੈ, ਉੱਥੋਂ ਦੀ ਰਾਜਨੀਤੀ ਕੀ ਕਹਿੰਦੀ ਹੈ ਤੇ ਉੱਥੇ ਕੀ ਕਾਰਜ ਵਿਹਾਰ ਚੱਲ ਰਹੇ ਨੇ। ਤੇ ਆਸਟ੍ਰੇਲੀਆ ਦੇ ਨਾਲ ਜੁੜੇ ਹੋਏ ਮੁੱਦਿਆਂ ਦੇ ਉੱਤੇ ਸਾਡੇ ਨਾਲ ਝਾਤ ਪਾਉਂਦੇ ਨੇ, ਜਾਣਕਾਰੀ ਸਾਂਝੀ ਕਰਦੇ ਨੇ ਸੀਨੀਅਰ ਜਰਨਲਿਸਟ ਕਰਨੈਲ ਸਿੰਘ ਹੋਰੀ। ਸਭ ਤੋਂ ਪਹਿਲਾਂ ਕਰਨੈਲ ਸਿੰਘ ਹੋਰਾਂ ਦਾ ਸਵਾਗਤ ਕਰਦੇ ਹਾਂ। ਕਰਨੈਲ ਜੀ, ਬਹੁਤ ਬਹੁਤ ਸਵਾਗਤ ਹੈ।
ਹਾਂਜੀ, thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰੇ ਸਾਡੇ ਗਲੋਬਲ ਪੰਜਾਬ ਦੇ ਦੇਖਣ ਵਾਲੇ ਭੈਣਾਂ ਭਰਾਵਾਂ, ਸਾਰੇ ਸੱਜਣਾ ਮਿੱਤਰਾਂ।
ਜੀ ਕਰਨੈਲ ਸਿੰਘ ਜੀ, ਜਿਸ ਤਰ੍ਹਾਂ ਦੇ ਨਾਲ ਬੜੇ ਇੱਕ ਪਵਿੱਤਰ ਦਿਨ ਚੱਲ ਰਹੇ ਨੇ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਪ੍ਰੋਗਰਾਮ ਵੀ ਹੋਣੇ ਨੇ, ਤਿਆਰੀਆਂ ਇੱਧਰ ਪੰਜਾਬ 'ਚ ਵੀ ਚੱਲ ਰਹੀਆਂ ਨੇ, ਇੰਡੀਆ 'ਚ ਵੀ ਚੱਲ ਰਹੀਆਂ ਨੇ ਤੇ ਉੱਧਰ ਆਸਟ੍ਰੇਲੀਆ ਦੇ ਵਿੱਚ ਵੀ ਕਈ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਗਏ ਨੇ ਤਾਂ ਜੋ ਗੁਰੂ ਸਾਹਿਬਾਨ ਦੀ ਸ਼ਹਾਦਤ ਨੂੰ ਨਮਨ ਕੀਤਾ ਜਾ ਸਕੇ, ਉਹਨਾਂ ਦੇ ਪਾਏ ਪੂਰਨਿਆਂ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕੀਤੀ ਜਾ ਸਕੇ ਤੇ ਖਾਸ ਕਰ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਜਾਂ ਫਿਰ ਇਹ ਪੀੜ੍ਹੀ ਹੈ ਉਹ ਵੀ ਉਸ ਸ਼ਹਾਦਤ ਤੋਂ ਜਾਣੂ ਹੋ ਸਕੇ ਕਿ ਕਿੱਡਾ ਵੱਡਾ ਬਲੀਦਾਨ, ਕਿੱਡੀ ਵੱਡੀ ਕੁਰਬਾਨੀ ਗੁਰੂ ਸਾਹਿਬ ਨੇ ਦਿੱਤੀ ਸੀ ਤੇ ਉਹਨਾਂ ਦੇ ਨਾਲ ਜਿਹੜੇ ਹੋਰ ਭਾਈ ਹੋਏ ਸੀਗੇ ਸ਼ਹੀਦ, ਉਹਨਾਂ ਦੇ ਬਾਰੇ ਵੀ ਜਾਣਨਾ ਬੜਾ ਲਾਜ਼ਮੀ ਹੈ। ਤੇ ਆਸਟ੍ਰੇਲੀਆ ਦੇ ਵਿੱਚ ਕਿਸ ਤਰ੍ਹਾਂ ਦੇ ਸਮਾਗਮ ਨੇ, ਕੀ ਤਿਆਰੀਆਂ ਚੱਲ ਰਹੀਆਂ ਨੇ ਜੀ?
ਬਿਲਕੁਲ ਜੀ, ਮਨੁੱਖਤਾ ਦੇ ਰਾਖੇ ਉਸ ਵੇਲੇ ਯੂਐਨਓ ਤਾਂ ਹੁੰਦੀ ਨਹੀਂ ਸੀਗੀ, ਅਨੰਦਪੁਰ ਸਾਹਿਬ ਯੂਐਨਓ ਸਮਝਿਆ ਜਾਂਦਾ ਸੀ ਸਾਰੀ ਦੁਨੀਆ ਤੇ, ਕਿਉਂਕਿ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਇਦਾਂ ਹੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਜਿਨ੍ਹਾਂ ਨੇ ਕਿ ਸਾਰੇ ਬੈਰੀਅਰ ਕਾਸਟ ਦੇ ਤੋੜੇ, ਲੇਡੀ ਦਾ ਸੋ ਕਿਉ ਮੰਦਾ ਆਖੀਐ ਬਰਾਬਰਤਾ ਦਿੱਤੀ, ਇਦਾਂ ਹੀ ਸ਼ਹਾਦਤਾਂ ਦਿੱਤੀਆਂ ਗੁਰੂ ਅਰਜਨ ਦੇਵ ਜੀ ਤੋਂ ਲੈ ਕੇ।
ਹੂੰ ਜੀ
ਸੋ ਉਹ ਅਨੰਦਪੁਰ ਵਾਸੀ ਇੱਕ ਰਾਜਧਾਨੀ ਸੀ ਜਿਹੜੀ ਕਿ ਜਿੱਥੇ ਕਿ ਚੱਲ ਕੇ ਆਏ ਵੇਲੇ ਦੇ ਦੁਖੀ ਪੰਡਤ ਜਦੋਂ ਆਪਾਂ ਕਹਿੰਦੇ ਆ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਤਾਂ ਹੀ ਕਿਹਾ ਜਾਂਦਾ ਵੀ ਤਿਲਕ ਤੇ ਜੰਜੂ ਦਾ ਰਾਖਾ ਗੁਰੂ ਤੇਗ ਬਹਾਦਰ ਜੀ ਨੂੰ ਮੰਨਿਆ ਗਿਆ।
ਹੂੰ ਜੀ ਹੂੰ
ਉਹਨਾਂ ਦਾ ਤਿੰਨ ਸੌ ਪੰਜਾਹ ਸਾਲਾ ਪ੍ਰੋਗਰਾਮ, ਉਹਨਾਂ ਦਾ ਤਿੰਨ ਸੌ ਪੰਜਾਹ ਸਾਲੇ ਸ਼ਹੀਦੀ ਪੁਰਬ ਨੂੰ ਸੰਬੰਧਿਤ ਸਾਰੇ ਪ੍ਰੋਗਰਾਮ ਸਾਰੀ ਦੁਨੀਆ ਤੇ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਬੈਠੇ ਆ ਸਿੱਖ, ਉੱਥੇ ਮਨਾਏ ਜਾ ਰਹੇ ਆ।
ਹੂੰ
ਖਾਸ ਕਰਕੇ ਆਸਟ੍ਰੇਲੀਆ ਦੇ ਵਿੱਚ ਇੱਥੇ ਹੁਣ ਸਤਾਈ ਨਵੰਬਰ ਨੂੰ ਕੈਂਬਰਾ ਸਾਡੀ ਰਾਜਧਾਨੀ ਆ, ਉਹਦੇ ਵਿੱਚ ਸਾਰੇ ਗੁਰੂ ਘਰਾਂ ਵੱਲੋਂ ਵੀ ਇੱਕ ਸੰਸਥਾ ਮੈਲਬੌਰਨ ਦੀ, ਉਹਨਾਂ ਵੱਲੋਂ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾਊਗਾ ਤੇ ਪੀਐਮ ਵੀ ਸੰਬੋਧਨ ਕਰੂਗਾ ਸਾਡਾ ਪ੍ਰਾਈਮ ਮਿਨਿਸਟਰ, ਤੇ ਹੋਰ ਸਾਰੀਆਂ ਜਥੇਬੰਦੀਆਂ ਨੂੰ ਵੀ ਸੱਦਾ ਆ, ਤੇ ਉਹਨਾਂ ਸਾਰਿਆਂ ਨੂੰ ਇੰਗਲਿਸ਼, punjabi ਸਾਰਿਆਂ ਧਰਮਾਂ ਦੇ ਵਿੱਚ ਦੱਸਿਆ ਜਾਊਗਾ।
ਜੀ,
ਵੈਸੇ ਆਲਰੇਡੀ ਜੇ ਹਿਸਟਰੀ ਵਾਚੀ ਜਾਵੇ ਤਾਂ ਉਹਦੇ ਵਿੱਚ ਸਾਰਾ ਕੁਝ ਪਿਆ ਆ, ਤੇ ਦੇਖਿਆ ਜਾਵੇ ਤੇ ਮਨੁੱਖਤਾ ਦੀ ਰਾਖੀ ਲਈ ਸੀ, ਨਾ ਜ਼ੁਲਮ ਦੇ ਅਗੇਂਸਟ।
ਹੂੰ
ਹਮੇਸ਼ਾ ਹੀ ਸਿੱਖਾਂ ਦੇ ਗੁਰੂਆਂ ਵੱਲੋਂ ਇਹੀ ਰੱਖਿਆ, ਸਿੱਖਾਲੋਜੀ ਵੀ ਇਹੀ ਕਹਿੰਦੀ ਆ, ਜਿੱਦਾਂ ਹੁਣ ਵੀ ਆ ਵੀ ਅਸੀਂ ਜ਼ੁਲਮ ਨਾ ਸਹਿਣਾ, ਨਾ ਕਿਸੇ ਤੇ ਹੋਣ ਦੇਣਾ ਆ, ਨਾ ਜ਼ੁਲਮ ਕਰਨਾ ਆ।
ਹੂੰ ਬਿਲਕੁਲ।
ਨਿਰਭਉ ਨਿਰਵੈਰ ਹੁੰਦਿਆਂ ਉਹਨਾਂ ਨੇ ਇਹਨਾਂ ਹੀ ਜਿੱਦਾਂ ਤੁਸੀਂ ਕਿਹਾ ਬਈ ਉਹਨਾਂ ਦੇ ਪੰਜ ਨਾਲ ਜਿਹੜੇ ਪਿਆਰੇ ਗਏ ਸੀਗੇ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਨੂੰ ਵੀ ਪਹਿਲਾਂ ਤਸੀਹੇ ਦਿੱਤੇ ਗਏ ਵੀ ਗੁਰੂ ਦੇ ਨਾਲ ਉਹਨਾਂ ਦਾ ਪਿਆਰ ਦੇਖਿਆ ਜਾਵੇ, ਪ੍ਰੀਤੀ ਗੁਰੂ ਨਾਲ ਦੇਖੀ ਜਾਵੇ, ਜਿੱਦਾਂ ਹੁਣ ਸਾਡੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਆ, ਏਦਾਂ ਹੀ ਵੀ ਗੁਰੂ ਸ਼ਾਇਦ ਡੋਲ ਜਾਊਗੇ।
ਹੂੰ
ਪਰ ਉਹ ਤੇਗ ਪਹਿਲਾਂ ਤੋਂ ਹੀ ਤੇਗ ਦੇ ਉਹਨਾਂ ਨੂੰ ਇਸੇ ਕਰਕੇ ਕਿਹਾ ਵੀ ਤੇਗ ਬਹਾਦਰ ਸਿਮਰਿਆ, ਤੇ ਉਹ ਉਹਨਾਂ ਨੇ ਸ਼ਹਾਦਤ ਦਿੱਤੀ।
ਹੂੰ
ਤੇ ਇਸ ਸਾਰੀ ਇਸ ਖਿੱਤੇ ਦੇ ਲੋਕਾਂ ਦਾ ਹੁਣ ਤਾਂ ਦੁਨੀਆ ਤੇ ਕਹਿ ਸਕਦੇ ਹਾਂ ਉਹਨਾਂ ਨੇ ਬਲੀਦਾਨ ਦੇ ਕੇ ਮਨੁੱਖਤਾ ਦੀ ਰਾਖੀ ਕੀਤੀ। ਸੋ ਸਾਰਿਆਂ ਨੂੰ ਸੱਦਾ ਕਿ ਆਪਣੇ ਆਪਣੇ ਹਰੇਕ ਗੁਰੂ ਘਰ ਦੇ ਨੇੜਲੇ ਗੁਰੂ ਘਰਾਂ 'ਚ ਪੁੱਜ ਕੇ ਤੁਸੀਂ ਸੰਗਤਾਂ ਨੇ ਸੇਵਾ ਕਰਨੀ ਆ, ਜਸ ਮੰਨਣਾ ਕੀਰਤਨ ਦਾ, ਗੁਰਪੁਰਬਾਂ ਦਾ। ਸੋ ਇਸੇ ਸੰਦਰਭ ਦੇ ਵਿੱਚ ਬਾਈ ਨਵੰਬਰ ਨਗਰ ਕੀਰਤਨ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਬਲੈਕਟਾਊਨ ਵਾਲਿਆਂ ਵੱਲੋਂ ਸਾਰੇ ਹੀ ਆਸਟ੍ਰੇਲੀਆ ਦੇ ਗੁਰੂ ਘਰਾਂ ਦੀ ਹਮਾਇਤ ਦੇ ਨਾਲ, ਕੋਆਪਰੇਸ਼ਨ ਦੇ ਨਾਲ show ground, Blacktown show ground ਦੇ ਵਿੱਚ ਨਗਰ ਕੀਰਤਨ ਹੋਊਗਾ।
ਹੂੰ
ਤੁਸੀਂ ਦੇਖ ਸਕਦੇ ਆ ਆ ਭਾਈ ਜਸਵੀਰ ਸਿੰਘ ਜੀ ਤੇ ਹੋਰ ਭਾਈ ਅਮਰੀਕ ਸਿੰਘ ਤੇ ਇਦਾਂ ਹੀ ਸਰ ਮਹਿੰਗਾ ਸਿੰਘ ਤੇ ਅਹ ਕਿ ਬ੍ਰਿਵਸ ਵੀ ਗੁਰਦੁਆਰੇ ਅੰਮ੍ਰਿਤ ਸੰਚਾਰ ਵੀ ਹੋਣਾ ਜੋ ਕਿ ਉਨੱਤੀ ਨਵੰਬਰ ਨੂੰ ਹੈ।
ਹੂੰ
ਸੋ ਇਹ ਸਾਰੇ ਨਾਂ ਰਖਾ ਸਕਦੇ ਆ ਆਪਣੇ ਉੱਤੇ। ਇਦਾਂ ਹੀ ਗੁਰਦੁਆਰਾ ਤਾਰਾ ਮਾਰਾ ਵੀ ਸਾਰੀਆਂ ਸੰਗਤਾਂ ਨੂੰ ਵੱਧ ਚੜ੍ਹ ਕੇ ਪਹੁੰਚਣ ਦੀ ਅਪੀਲ ਆ, ਉੱਥੇ ਬੁਲਾਰੇ ਵੀ ਆਉਣ।
ਹੂੰ
ਇਸੇ ਤਰ੍ਹਾਂ ਗਿਆਰਾਂ ਤੋਂ ਤਿੰਨ ਵਜੇ ਤੱਕ ਸ਼ੋਅ ਗਰਾਊਂਡ ਦੇ ਵਿੱਚ ਕਾਫੀ ਸਾਰੀਆਂ ਸ਼ੋਅ ਗਰਾਊਂਡਾਂ ਦੁਨੀਆ ਭਰ ਦੇ ਹਰੇਕ ਖਿੱਤੇ ਦੇ ਵਿੱਚ ਗੁਰੂਆਂ ਦੇ ਸਿੱਖਾਂ ਵੱਲੋਂ ਆਪਣੇ ਗੁਰੂ ਪ੍ਰਤੀ ਸ਼ਰਧਾ, ਪਿਆਰ, ਭਾਵਨਾ ਨਾਲ ਉਹਨਾਂ ਦੇ ਦਿਨ ਮਨਾਏ ਜਾਣਗੇ। ਇੱਥੇ ਇਹ ਵਰਣਨਯੋਗ ਆ ਧਰਮਿੰਦਰ, ਮੈਂ ਦੱਸ ਦਿਆਂ ਹੋਰ, ਪਿਛਲੇ ਹੀ ਸਾਲ ਤੋਂ ਜਿਹੜੇ ਸਭ ਤੋਂ ਵੱਡੇ ਪਰਉਪਕਾਰੀ ਨੇ ਸਾਡੇ ਇੱਥੇ ਸਰਦਾਰ ਜਤਿੰਦਰ ਸਿੰਘ ਜੀ ਓਪਲ, ਬਹੁਤ ਤਕੜਾ ਬਿਜ਼ਨਸ ਵੀ ਉਹਦਾ, ਉਨੀ ਹੀ ਉਹਨਾਂ ਦੀ ਸੇਵਾ ਭਾਵਨਾ ਆ, ਜਿਹੜੇ ਕਿ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪਾਵਨ ਬੀੜਾਂ ਨੂੰ ਵੀ ਉੱਥੋਂ ਲੈ ਕੇ ਆਉਂਦੇ ਦਰਬਾਰ ਸਾਹਿਬ ਤੋਂ ਹਰੇਕ ਦੇ ਕੈਨੇਡਾ, ਅਮਰੀਕਾ ਜਾਂ ਥਾਈਲੈਂਡ ਜਾਂ ਸਿੰਗਾਪੁਰ, ਫੇਰ ਉੱਥੇ ਉਹ ਦੌਰਾ ਕਰਦੇ ਆ।
ਜੀ ਹੂੰ ਹੂੰ ਜੀ।
ਉਹਨਾਂ ਵੱਲੋਂ ਲੱਖਾਂ ਹੀ ਪਾਠ ਰਖਾਏ ਗਏ ਸੀ, ਸਹਿਜ ਪਾਠ ਗੁਰਦੁਆਰਿਆਂ 'ਚ। ਸੋ ਇਸੇ ਤਰ੍ਹਾਂ ਬਲੈਕਟਾਊਨ ਵੀ ਉਹ ਗੁਰੂ ਜਿਹੜੇ ਪਾਠ ਰੱਖੇ ਗਏ ਸੀ ਗੁਰੂ ਦੀ ਯਾਦ ਵਿੱਚ ਭੋਗ ਵੀ ਪਾਏ ਜਾਣਗੇ।
ਹੂੰ
ਏਦਾਂ ਹੀ ਸਾਰੇ ਲੱਖਾਂ ਕਰੋੜਾਂ ਪਾਠ ਕੀਤੇ ਗਏ। ਅੱਜ ਕੱਲ੍ਹ ਦੁਨੀਆ ਦੇ ਉੱਤੇ ਬਹੁਤ ਸ਼ਾਂਤੀ ਦੀ ਜਾਂ ਏਦਾਂ ਦੇ ਰਾਖਿਆਂ ਦੀ ਸਾਡੇ ਗੁਰੂਆਂ ਵਾਂਗੂ ਬਹੁਤ ਹੀ ਲੋੜ ਆ। ਤੁਹਾਨੂੰ ਪਤਾ ਹੀ ਆ ਕਾਫੀ ਖਿੱਤਿਆਂ ਦੇ ਵਿੱਚ ਲੜਾਈਆਂ ਝਗੜੇ ਹੁਣੇ ਹੁਣੇ ਆਪਾਂ ਦੇਖਦੇ ਆ, ਬੰਬ ਧਮਾਕੇ ਹੁੰਦੇ ਆ।
ਹੂੰ ਜੀ
ਇਸ ਕਰਕੇ ਬਹੁਤ ਹੀ ਲੋੜੀਂਦੀ ਅਰਦਾਸ ਆ, ਸਾਰਿਆਂ ਵੱਲੋਂ ਇਹ ਪ੍ਰੇ ਕੀਤੀ ਜਾਊਗੀ, ਜਗਤ ਜਲੰਦਾ ਰੱਖ ਲੈ।
ਜੀ ਬਿਲਕੁਲ ਜੀ, ਕਿਉਂਕਿ ਦੇਸ਼ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ, ਭਾਰਤ ਦੇ ਵਿੱਚ ਵੀ ਕਈ ਤਰ੍ਹਾਂ ਦੇ ਸਮਾਗਮ ਉਲੀਕੇ ਗਏ ਨੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਾਂ ਕਹਿ ਲਈਏ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਪੰਜਾਬ ਸਰਕਾਰ, ਹਰਿਆਣਾ ਸਰਕਾਰ ਵੱਲੋਂ ਵੀ ਇਹ ਜਿਹੜੇ ਨੇ ਸਮਾਗਮ ਕੀਤੇ ਜਾ ਰਹੇ ਨੇ। ਵੱਖ-ਵੱਖ ਸੂਬਿਆਂ ਤੋਂ ਜਿਹੜੇ ਇਲਾਹੀ ਨਗਰ ਕੀਰਤਨ ਨੇ ਉਹ ਸਜਾਏ ਗਏ ਨੇ ਤੇ ਉਹ ਪੰਜਾਬ ਪਹੁੰਚਣੇ ਵੀ ਸ਼ੁਰੂ ਹੋ ਗਏ ਨੇ। ਵੱਖ-ਵੱਖ ਥਾਵਾਂ ਦੇ ਉੱਤੇ ਉਹਨਾਂ ਦਾ ਵੀ ਜਿਹੜਾ ਨਿੱਘਾ ਤੇ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਸੋ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਨਮਨ ਕੀਤਾ ਜਾ ਰਿਹਾ ਉਹਨਾਂ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਪੁਰਬ ਦੇ ਉੱਤੇ ਤੇ ਸਮਾਗਮ ਉਲੀਕੇ ਜਾ ਰਹੇ ਨੇ। ਆਸਟ੍ਰੇਲੀਆ ਦੀ ਅਪਡੇਟ ਸਾਡੇ ਕੋਲ ਆ ਗਈ ਹੈ। ਤੇ ਇਸ ਤੋਂ ਇਲਾਵਾ ਕਰਨੈਲ ਸਿੰਘ ਜੀ, ਸ਼ਹੀਦ ਬਾਬਾ ਦੀਪ ਸਿੰਘ ਹੋਰਾਂ ਦਾ ਵੀ ਸ਼ਹੀਦੀ ਪੁਰਬ ਹੈ, ਉਹਨੂੰ ਲੈ ਕੇ ਵੀ ਕਈ ਜਿਹੜੀਆਂ ਨੇ ਉਹ ਸਰਗਰਮੀਆਂ ਨੇ ਤੇ ਆਸਟ੍ਰੇਲੀਆ ਦੇ ਵਿੱਚ ਕੀ ਕੁਝ ਖਾਸ ਹੈ ਜੀ?
ਬਿਲਕੁਲ ਜੀ, ਜਿੱਦਾਂ ਹੁਣ ਅੱਜ ਮੇਰੇ ਖਿਆਲ ਪੰਦਰਾਂ ਨਵੰਬਰ ਹੀ ਹੈ ਤੇ ਅੱਜ ਉਹਨਾਂ ਦਾ ਸ਼ਹੀਦੀ ਪੁਰਬ ਆ।
ਹੂੰ
ਗੁਰਦੁਆਰਾ ਬਾਬਾ ਦੀਪ ਸਿੰਘ ਤੇ ਹੋਰ ਸਰਾਊਂਡਿੰਗ ਏਰੀਆ ਦੇ ਗੁਰੂ ਘਰਾਂ ਦੇ ਵਿੱਚ, ਜਿੱਦਾਂ ਕਿ ਗੁਰੂ ਸਾਹਿਬਾਨਾਂ ਦਾ ਆਪਣਾ ਹੀ ਫਰਮਾਨ ਸੀਗਾ, ਜਿਉਂ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੇ ਆਓ, ਕਰਕੇ ਵਿਖਾ ਦਿੱਤਾ।
ਹੂੰ
ਇਹ ਮਾਰਗ ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ।
ਜੀ।
ਧੰਨ ਧੰਨ ਬਾਬਾ ਦੀਪ ਜੀ, ਜਦੋਂ ਤੁਸੀਂ ਦੇਖਦੇ ਹੀ ਆ ਜਿੰਨੀ ਵਾਰੀ ਵੀ ਹਰਿਮੰਦਰ ਸਾਹਿਬ ਅਕਾਲ ਤਖਤ ਨੂੰ ਘੇਰਾ ਪਿਆ, ਸਿੱਖਾਂ ਨੇ ਮੋਹਰੇ ਹੋ ਕੇ ਕੁਰਬਾਨੀ ਦਿੱਤੀਆਂ।
ਹੂੰ
ਇਹ ਸਭ ਤੋਂ ਪਹਿਲੇ ਫਾਊਂਡਰ ਜਿਨ੍ਹਾਂ ਨੇ ਕਿ ਕੁਰਬਾਨੀ ਦੇ ਕੇ ਉਦੋਂ ਆਜ਼ਾਦ ਕਰਵਾਏ ਆਪਣੇ ਹਰਿਮੰਦਰ ਸਾਹਿਬ ਤੇ ਦਰਬਾਰ ਸਾਹਿਬ ਤੇ ਸਾਰਾ ਕੁਛ ਜਿੰਨਾ ਵੀ ਸਾਰਾ ਪ੍ਰਿੰਸਸ ਆ, ਉਹ ਉਹਨਾਂ ਦੀ ਯਾਦ ਵਿੱਚ ਅੱਜ ਵੀ ਸ਼ਹੀਦੀ ਪ੍ਰੋਗਰਾਮ ਚੱਲਦੇ ਰਹੇ ਤੇ ਇਦਾਂ ਹੀ ਚੱਲਦੇ ਰਹਿਣਗੇ।
ਹੂੰ
ਬਹੁਤ ਸਾਰੀਆਂ ਸੰਗਤਾਂ ਤਨੋਂ ਮਨੋਂ, ਸੇਵਾਦਾਰਾਂ ਦਾ ਵੀ ਕੋਈ ਅੰਤ ਨਹੀਂ ਹੈ ਤੇ ਇਦਾਂ ਹੀ ਗੁਰੂ ਘਰਾਂ 'ਚ ਸੇਵਾਦਾਰਾਂ ਦੀ ਲੋੜ ਵੀ ਬਹੁਤ ਆ।
ਹੂੰ
ਸੋ ਸਾਰੇ ਜਣੇ ਆਪਣੇ ਨਾਲ ਦਿਓ ਤੇ ਗੁਰੂ ਜਸ ਮਾਣੋ ਤੇ ਆਪਣੀਆਂ ਤੁਸੀਂ ਜਿੰਨੀਆਂ ਵੀ ਆ ਸ਼ੁਭ ਇੱਛਾਵਾਂ ਪ੍ਰਾਪਤੀ ਲਈ ਅਰਦਾਸ ਵੀ ਕਰ ਸਕਦੇ ਹੋ। ਸੋ ਇਸ ਕਰਕੇ ਜਿੱਦਾਂ ਤੁਸੀਂ ਦੇਖਦੇ ਆ ਵੀ ਅਨੰਦਪੁਰ ਦੇ ਵਾਸੀ ਉੱਥੋਂ ਜਾ ਕੇ ਦਿੱਲੀ ਜਾ ਕੇ ਉੱਥੇ ਸੀਸਗੰਜ ਗੁਰਦੁਆਰੇ ਥਾਂ ਥਾਂ ਬਣੇ ਹੋਏ ਆ ਤੇ ਇਹ ਨੂੰ ਬਿਲਕੁਲ ਰੀਫਰੈਸ਼ ਕੀਤਾ ਜਾਵੇ, ਹਰ ਵੇਲੇ ਯਾਦ ਰੱਖਣਾ ਜਾਂ ਕਰਾਉਣਾ ਦੁਨੀਆ ਨੂੰ ਬਹੁਤ ਹੀ ਜ਼ਰੂਰੀ ਆ।
ਹੂੰ ਤੇ ਨਾਲ ਹੀ ਇੱਕ ਹੋਰ ਖਬਰ ਵੀ ਸਾਂਝੀ ਕਰ ਲੈਂਦੇ ਆ ਜੀ, ਉਹ ਹੈ ਸਾਲਾਨਾ ਜਾਂ ਕਹਿ ਲਈਏ ਕਿ ਐਨੂਅਲ ਸਿੱਖ ਯੂਥ ਕੈਂਪ, ਉਹ ਵੀ ਕਾਫੀ ਚਰਚਾ ਦੇ ਵਿੱਚ ਹੈ ਜੀ।
ਦੇਖੋ, ਇਹ ਹੁੰਦਾ ਜੀ ਇਹਨਾਂ ਦਾ ਇਹ ਛੱਬੀਵਾਂ ਸਾਲਾਨਾ ਸ਼ਾਇਦ ਕੈਂਪ ਹੈ ਤੇ ਸਿੱਖ ਯੂਥ ਇਹਦੇ ਵਿੱਚ ਮਲੇਸ਼ੀਆ ਤੋਂ, ਸਿੰਗਾਪੁਰ ਤੋਂ, ਆਸਟ੍ਰੇਲੀਆ, ਨਿਊਜ਼ੀਲੈਂਡ ਤੋਂ ਕਾਫੀ ਵਧੀਆ ਭਾਈ ਦਇਆ ਸਿੰਘ ਹੁਣੀ ਆ ਮਲੇਸ਼ੀਆ ਤੋਂ, ਹੋਰ ਵੀ ਜਥੇ ਪਹੁੰਚ ਰਹੇ, ਬਹੁਤ ਸਾਰੇ ਉੱਚ ਪੱਧਰ ਦੇ ਬੁਲਾਰੇ ਟੀਚਿੰਗ ਦੇ।
ਹੂੰ ਹੂੰ
ਸੋ ਇਹਨੂੰ ਅਸੀਂ ਕਹਿੰਦੇ ਆ ਜੀ ਯੂਥ ਐਂਡ ਫੈਮਿਲੀ, ਫੈਮਲੀਆਂ ਵੀ ਕੈਂਪ ਲਾਉਂਦੀਆਂ ਨਾਲ, ਯੂਥ ਐਂਡ ਫੈਮਿਲੀ ਕੈਂਪ ਦਾ ਇਹ ਛੱਬੀ ਮੈਨੂਅਲ ਸਮਰ ਕੈਂਪ, ਉਹਦੇ ਵਾਸਤੇ ਰਜਿਸਟ੍ਰੇਸ਼ਨ ਜਾਰੀ ਆ।
ਹੂੰ
ਉਹਨਾਂ ਦੀ ਸਾਈਟ ਤੇ ਜਾ ਕੇ ਤੁਸੀਂ ਰਜਿਸਟ੍ਰੇਸ਼ਨ ਜ਼ਰੂਰ ਕਰਾ ਲਓ।
ਹੂੰ
ਸਾਢੇ ਤਿੰਨ ਸੌ ਤੋਂ ਉੱਪਰ ਉਹਦੇ ਵਿੱਚ ਬੱਚੇ ਜਾਂ ਫੈਮਲੀਆਂ ਆਉਂਦੇ ਆ। ਬਹੁਤ ਸਾਰਾ ਗੁਰੂ ਦੀਆਂ ਟੀਚਿੰਗਸ ਬਾਰੇ ਵੀ, ਗੇਮਾਂ ਬਾਰੇ ਵੀ, ਸਿੱਖਾਂ ਦੀਆਂ ਤੇ ਹੋਰ ਸਾਰੇ ਤਰ੍ਹਾਂ ਦੀਆਂ ਐਕਸਰਸਾਈਜ਼ਾਂ ਸਵੇਰ ਤੋਂ ਲੈ ਕੇ ਇਹ ਲਗਾਤਾਰ ਹੁੰਦਾ। ਇਹ ਸੱਤ ਤੋਂ ਲੈ ਕੇ ਗਿਆਰਾਂ ਜਨਵਰੀ ਨੂੰ ਤੱਕ ਹੋਵੇਗਾ ਛੱਬੀ ਦੇ ਵਿੱਚ ਕੋਲਾਰਾਈ ਸੈਂਟਰ ਵਿਖੇ।
ਹੂੰ ਜੀ ਬਿਲਕੁਲ ਜੀ। ਤੇ ਕਰਨੈਲ ਸਿੰਘ ਜੀ, ਖੇਡਾਂ ਦੀ ਗੱਲ ਕਰੀਏ ਤਾਂ ਖੇਡਾਂ ਨੂੰ ਪ੍ਰਫੁੱਲਤ ਕਰਨ ਵਾਸਤੇ ਸਰਕਾਰਾਂ ਵੱਲੋਂ ਕਈ ਉਪਰਾਲੇ ਕੀਤੇ ਜਾਂਦੇ ਨੇ ਤੇ ਕੁਝ ਜਿਹੜੀਆਂ ਅਕੈਡਮੀਜ਼ ਹੁੰਦੀਆਂ ਨੇ, ਕੁਝ ਕਲੱਬ ਬਣੇ ਹੁੰਦੇ ਨੇ, ਉਹ ਵੀ ਆਪਣੇ ਪੱਧਰ ਦੇ ਉੱਤੇ ਟੀਮਾਂ ਵਗੈਰਾ ਦੀ ਤਿਆਰੀ ਕਰਵਾਉਂਦੇ ਨੇ ਤਾਂ ਜੋ ਜਿਹੜੀਆਂ ਅਲਾਮਤਾਂ ਨੇ ਉਹਨਾਂ ਤੋਂ ਬੱਚਿਆਂ ਨੂੰ, ਖਾਸ ਕਰ ਨੌਜਵਾਨਾਂ ਨੂੰ ਬਚਾਇਆ ਜਾ ਸਕੇ। ਤੇ ਹੁਣ ਇੱਕ ਵੱਡੀ ਗੱਲ ਇਹ ਹੈ ਕਿ ਅਠੱਤੀਵਾਂ ਜਿਹੜੀਆਂ ਸਿੱਖ ਖੇਡਾਂ ਨੇ ਉਹ ਦੋ ਹਜ਼ਾਰ ਛੱਬੀ ਦੇ ਵਿੱਚ ਹੋਣੀਆਂ ਨੇ, ਪਰ ਨਿਰਧਾਰਤ ਹੋਈਆਂ ਨੇ ਉਹ ਮੈਲਬਰਨ ਦੇ ਵਿੱਚ ਹੋਣੀਆਂ ਜੀ। ਕਾਫੀ ਜਿਹੜੀਆਂ ਉਹ ਵੀ ਹੁਣ ਸਰਗਰਮੀਆਂ ਨੇ ਮੈਲਬਰਨ ਦੇ ਵਿੱਚ ਵੱਧ ਜਾਣਗੀਆਂ।
ਦੇਖੋ, ਅੱਜ ਹੀ ਉਹਨਾਂ ਦੀ ਮੀਟਿੰਗ ਵੀ ਚੱਲ ਰਹੀ ਸੀ ਮੀਡੀਆ ਵਾਲਿਆਂ ਦੀ ਸੀ, ਉੱਥੇ ਦੀ ਲੋਕਲ ਇੱਕ ਇਹਨਾਂ ਦੀ ਹੁੰਦੀ ਆ ਜੀ ਨੈਸ਼ਨਲ ਬਾਡੀ ਕਮੇਟੀ ਆ, ਕਾਫੀ ਦੇਰ ਤੋਂ ਪਹਿਲਾਂ ਤੀਹ ਸਾਲ ਹੋ ਗਏ ਦੇਖੋ ਚੱਲਦੀਆਂ ਨੂੰ।
ਹੂੰ ਜੀ
ਇਹ ਵੀ ਐਡੀਲੇਡ ਸ਼ੁਰੂ ਹੋਈਆਂ ਸੀਗੀਆਂ ਵਿਸਾਖੀ ਤੋਂ, ਉਸੇ ਸਮੇਂ ਦੇ ਵਿੱਚ ਜਿੱਦਾਂ ਰੁੱਤ ਬਦਲਦੀ ਆ ਸਾਰਾ ਕੁਝ ਹੁੰਦਾ। ਇਹ ਗੇਮਾਂ ਹੁਣ ਇੰਨੀਆਂ ਮਸ਼ਹੂਰ ਹੋ ਚੁੱਕੀਆਂ ਵੀ ਆਸਟ੍ਰੇਲੀਅਨ ਮੈਂਬਰ ਪਾਰਲੀਮੈਂਟੇਰੀਅਨ, ਚਾਹੇ ਕੋਈ ਵੀ ਆਪੋਜੀਸ਼ਨ ਹੋਵੇ ਜਾਂ ਸਰਕਾਰ ਦੀ ਪਾਰਟੀ ਹੋਵੇ, ਸਾਰੇ ਉੱਥੇ ਆਉਂਦੇ ਆ ਆਉਂਦੇ ਆ ਤੇ ਆਪਣਾ ਯੋਗਦਾਨ ਵੀ ਪਾਉਂਦੇ ਆ ਤੇ ਵੱਡੇ ਵੱਡੇ ਬਿਜ਼ਨਸ ਵੀ ਸਪਾਂਸਰ ਕਰਦੇ ਆ।
ਹੂੰ ਹੂੰ
ਉਹਨਾਂ ਨੂੰ ਸਪਾਂਸਰ ਕਰਨ ਲਈ ਬੇਨਤੀ ਆ ਉਹਨਾਂ ਵੱਲੋਂ, ਕਮੇਟੀ ਵੱਲੋਂ। ਤੇ ਅੱਜ ਉਹਨਾਂ ਦੀ ਕਮੇਟੀ ਵੀ ਚੁਣੀ ਗਈ ਆ ਵਿਕਟੋਰੀਆ ਦੀ, ਮੈਲਬਨ ਦੀ, ਜਿਨ੍ਹਾਂ ਨੇ ਕਿ ਦੀ ਜ਼ਿੰਮੇਵਾਰੀ ਲਈ ਆ ਸੇਵਾਦਾਰਾਂ ਨੇ।
ਹੂੰ
ਅਸੀਂ ਉਹਨਾਂ ਨੂੰ ਜੀਓਆਈ ਕਹਿੰਦੇ ਆ ਤਾਂ ਬਹੁਤ ਵੱਡਾ ਪ੍ਰਾਊਡ ਹੈ ਉਹਨਾਂ ਤੇ ਮਾਣ ਆ। ਲਗਭਗ ਡੇਢ ਮਿਲੀਅਨ ਕਹਿੰਦੇ ਇੱਥੇ ਖਰਚਾ ਆਉਣਾ ਆ, ਬਹੁਤ ਵੱਡਾ ਬਜਟ ਹੋ ਗਿਆ ਕਾਫੀ, ਤੁਸੀਂ ਦੇਖਿਆ ਜਾਵੇ ਤਾਂ ਇਹ ਕਰੋੜਾਂ ਦੇ ਹਿਸਾਬ ਨਾਲ ਹੋ ਜਾਂਦਾ ਜੀ।
ਹੂੰ
ਤੇ ਇਹਦੇ ਵਿੱਚ ਗੇਮਾਂ ਵੀ ਬਹੁਤ ਤਿੰਨ ਕੁ ਹਜ਼ਾਰ ਦੇ ਲਗਭਗ, ਐਤਕੀ ਦਾ ਹਲੇ ਪੂਰੀ ਫਿਗਰ ਸਾਹਮਣੇ ਨਹੀਂ, ਦੋ ਤਿੰਨ ਹਜ਼ਾਰ ਤਾਂ ਪਲੇਅਰ ਹੀ ਹੁੰਦੇ।
ਹੂੰ
ਦੇਖੋ, ਸੌਕਰ ਦੀਆਂ ਟੀਮਾਂ ਹੋ ਜਾਂਦੀਆਂ ਪੱਚੀ ਤੀਹ, ਏਦਾਂ ਹੀ ਸਾਰੀਆਂ ਤਰ੍ਹਾਂ ਦੀਆਂ ਗੇਮਾਂ ਹੁੰਦੀਆਂ।
ਜੀ
ਤੋਂ ਸਾਰਿਆਂ ਨੂੰ ਫਿਰ ਬੇਨਤੀ ਆ ਬਿਜ਼ਨਸ ਵਾਲਿਆਂ ਨੂੰ ਵੀ ਤੁਸੀਂ ਆਪਣੀਆਂ ਸਪਾਂਸਰਸ਼ਿਪ ਜਿਹੜੀਆਂ ਲੈਣੀਆਂ, ਹਿੱਸਾ ਪਾਉਂਦੇ, ਆਪਣਾ ਨਾਂ ਬਿਜ਼ਨਸ ਦਾ ਕਰਨਾ ਚਾਹੁੰਦੇ ਤਾਂ ਇਸ ਵੇਲੇ ਚੰਗਾ ਮੌਕਾ ਆ ਤੇ ਤੁਸੀਂ ਸਪਾਂਸਰਸ਼ਿਪ ਲੈ ਸਕਦੇ ਆ।
ਹੂੰ
ਸੋ ਇਸੇ ਤਰ੍ਹਾਂ ਗੁਰਤੇਜ ਸਿੰਘ ਹੁਣੀ ਸਾਡੇ ਕੌਮੀ ਆਵਾਜ਼ ਵਾਲਿਆਂ ਨੇ ਆਹ ਫੋਟੋ ਵੀ ਭੇਜੀਆਂ ਤੁਹਾਨੂੰ ਕਮੇਟੀ ਦੀਆਂ, ਤੇ ਉਹਨਾਂ ਨੇ ਅੱਜ ਇਹ ਜਾਣਕਾਰੀ ਵੀ ਦਿੱਤੀ ਬਈ ਮੈਲਬਨ ਦੇ ਵਿੱਚ ਜਿਹੜੀ ਇਹ ਕਮੇਟੀ ਬਣੀ ਆ ਇਹਦੇ ਵਿੱਚ ਬਹੁਤ ਸਾਰੀ ਜਾਣਕਾਰੀ ਹੈ।
ਹੂੰ
ਤਿੰਨ ਤੋਂ ਪੰਜ ਅਪ੍ਰੈਲ ਨੂੰ ਹੁੰਦੀਆਂ, ਹੁਣ ਤੋਂ ਤੁਸੀਂ ਆਪਣੀ ਛੁੱਟੀਆਂ ਉਹ ਉੱਥੇ ਜਮ੍ਹਾਂ ਕਰਵਾ ਸਕਦੇ, ਛੁੱਟੀਆਂ ਨੂੰ ਹੋਲਡ ਰੱਖ ਸਕਦੇ।
ਜੀ ਬਿਲਕੁਲ ਜੀ। ਤੇ ਅਗਲੀ ਜਿਹੜੀ ਚਰਚਾ ਆਪਾਂ ਕਰਨੀ ਹੈ ਜੀ, ਉਹ ਹੈ ਕਿ ਪੰਜਾਬੀ ਰੇਡੀਓ ਸੇਵਾ ਦੇ ਕਈ ਸਾਲ ਹੋ ਗਏ ਨੇ ਤੇ ਹੁਣ ਜਸ਼ਨ ਵਾਲਾ ਮਾਹੌਲ ਬਣਿਆ ਹੋਇਆ ਜੀ।
ਬਿਲਕੁਲ ਜੀ ਬਿਲਕੁਲ, ਸਾਡੇ ਉਸ ਟਾਈਮ ਤੇ ਤਾਂ ਬਹੁਤ ਔਖਾ ਹੁੰਦਾ ਸੀ ਜੀ।
ਹੂੰ
ਕੌਫਤਾਰਪੁਰ ਤੋਂ ਨੇ ਸਰਦਾਰ ਦੀਪ ਸਿੰਘ ਸਿੱਧੂ ਹੋਣੀ ਭਾਜੀ, ਉਹਨਾਂ ਦਾ ਹਰਮਨ ਰੇਡੀਓ, ਅਸੀਂ ਕੋਈ ਵੀ ਪ੍ਰੋਗਰਾਮ ਗਲੋਬਲ ਪੰਜਾਬ ਲਈ ਸਾਰਿਆਂ ਦਾ ਪਲੇਟਫਾਰਮ ਖੁੱਲ੍ਹਾ ਆ ਧਰਮਿੰਦਰ ਜੀ।
ਜੀ ਹੂੰ ਹੂੰ
ਪੰਜਾਬੀਅਤ ਦੀ ਕੋਈ ਵੀ ਹੋਵੇ ਤਾਂ ਅਸੀਂ ਸ਼ੇਅਰ ਕਰਨ ਨੂੰ ਹਰ ਵੇਲੇ, ਇਹ ਸਾਨੂੰ ਮਾਣ ਆ ਵੀ ਉਹਨਾਂ ਨੇ ਵੀਹ ਸਾਲਾਂ ਤੋਂ ਲਗਾਤਾਰ ਰੇਡੀਓ ਤੇ ਸੇਵਾ ਕੀਤੀ, ਨਾਲ ਆਪਣੇ ਕੰਮ ਕਾਰ ਕੀਤੇ।
ਹੂੰ
ਉਹਨਾਂ ਦੀ ਟੀਮ ਚਾਹੇ ਮੈਲਬੌਰਨ ਸੀ, ਚਾਹੇ ਐਡੀਲੇਡ ਆ, ਚਾਹੇ ਸਿਡਨੀ ਆ, ਸਾਰੇ ਪਾਸਿਆਂ ਤੋਂ ਲੈ ਕੇ ਗਿਆਨੀ ਸੰਤੋਖ ਸਿੰਘ ਹੁਣੀ ਨਾਲ ਹੁੰਦੇ ਆ ਹੋਰ ਵੀ, ਤੇ ਉਹਨਾਂ ਨੇ ਸਾਰਿਆਂ ਦੇ ਜਾ ਕੇ ਆਪ ਸਿਟੀਆਂ ਦੇ ਵਿੱਚ ਉਹਨਾਂ ਦਾ ਸਨਮਾਨ ਕੀਤਾ ਤੇ ਉਹਨਾਂ ਨਾਲ ਕੋਆਪਰੇਸ਼ਨ ਸਹਿਯੋਗ ਲਿਆ ਤੇ ਸਹਿਯੋਗ ਦਾ ਧੰਨਵਾਦ ਕੀਤਾ।
ਹੂੰ
ਧੰਨਵਾਦੀ ਹਾਂ ਅਸੀਂ ਸਰਦਾਰ ਅਮਨਦੀਪ ਸਿੱਧੂ ਹੁਣਾਂ ਦੇ, ਉਹਨਾਂ ਨੇ ਗਲੋਬਲ ਪੰਜਾਬ ਨੂੰ ਵੀ ਸੱਦਿਆ ਸੀ ਪਰ ਕਿਸੇ ਰੁਝੇਵਿਆਂ ਕਰਕੇ ਨਹੀਂ ਜਾ ਸਕੇ।
ਹੂੰ
ਤੁਹਾਡੀ ਗਲੋਬਲ ਪੰਜਾਬ ਟਰੋਫੀ ਵੀ ਉਹਨਾਂ ਦੇ ਕੋਲ ਪਈ ਆ, ਉਹਨਾਂ ਨੂੰ ਬੇਨਤੀ ਕਰਾਂਗੇ ਤੁਹਾਨੂੰ ਕਰ ਦਿੱਤੀ ਜਾਵੇ।
ਜੀ ਜੀ ਬਿਲਕੁਲ ਜੀ। ਤੇ ਆਸਟ੍ਰੇਲੀਆ ਬਾਰੇ ਤੁਸੀਂ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ, ਪਰ ਕੁਝ ਖਬਰਾਂ ਅਜਿਹੀਆਂ ਹੁੰਦੀਆਂ ਨੇ ਕਰਨੈਲ ਸਿੰਘ ਜੀ, ਜਿਹੜੀਆਂ ਕਿਸੇ ਇੱਕ ਸਟੇਟ ਦੀਆਂ, ਇੱਕ ਕੰਟਰੀ ਦੀਆਂ ਹੁੰਦੀਆਂ ਨੇ, ਪਰ ਉਹਨਾਂ ਦਾ ਅਸਰ ਪੂਰੇ ਵਿਸ਼ਵ ਦੇ ਉੱਤੇ ਪੈਂਦਾ ਹੈ। ਹੁਣ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਦੇ ਵਿੱਚ ਹੈ। ਜ਼ਿਆਦਾਤਰ ਜਿਹੜੇ ਕਾਲਜ ਨੇ, ਕਹਿ ਲਈਏ ਕਿ ਸਾਰੇ ਕਾਲਜ ਨੇ ਜਿਹੜੇ, ਉਹ ਅੱਧੇ ਕੁ ਪੰਜਾਬ ਦੇ ਐਫੀਲੇਟਡ ਨੇ ਪੰਜਾਬ ਯੂਨੀਵਰਸਿਟੀ ਦੇ ਨਾਲ। ਹਰਿਆਣੇ ਦਾ ਕੋਈ ਵੀ ਕਾਲਜ ਉਹਦੇ ਨਾਲ ਐਫੀਲੇਟਡ ਨਹੀਂ ਹੈਗਾ। ਪਰ ਹੁਣ ਪਿੱਛੇ ਜੇ ਸੈਨੇਟ ਨੂੰ ਤੇ ਸਿੰਡੀਕੇਟ ਨੂੰ ਭੰਗ ਕਰ ਦਿੱਤਾ ਗਿਆ, ਉਦੋਂ ਤੋਂ ਵਿਵਾਦ ਪੈਦਾ ਹੋਇਆ ਹੈ। ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਵਿਦਿਆਰਥੀ ਜਥੇਬੰਦੀਆਂ ਦੇ ਸੱਦੇ ਦੇ ਉੱਤੇ, ਵੱਖ-ਵੱਖ ਹੋਰ ਜਥੇਬੰਦੀਆਂ ਵੀ ਉਹਨਾਂ ਦਾ ਸਾਥ ਦੇ ਰਹੀਆਂ ਨੇ। ਤੇ ਜਦੋਂ ਕਾਲ ਦਿੱਤੀ ਜਾਂਦੀ ਹੈ ਵੀ ਅਸੀਂ ਇਕੱਠ ਕਰਾਂਗੇ, ਤਾਂ ਉਦੋਂ ਵੀ ਮਾਹੌਲ ਥੋੜਾ ਜਿਹਾ ਤਣਾਅਪੂਰਨ ਹੋ ਜਾਂਦਾ ਹੈ, ਗੇਟ ਵਗੈਰਾ ਬੰਦ ਕਰ ਦਿੱਤੇ ਜਾਂਦੇ ਨੇ। ਤੇ ਇਲਜ਼ਾਮ ਇਹ ਨੇ ਕਿ ਕੇਂਦਰ ਸਰਕਾਰ ਆ ਜਿਹੜੀ ਇਸ ਵੇਲੇ ਭਾਰਤ ਦੇ ਵਿੱਚ, ਉਹ ਹਥਿਆਉਣਾ ਚਾਹੁੰਦੀ ਹੈ, ਹੱਕ ਆਪਣਾ ਜਤਾਉਣਾ ਚਾਹੁੰਦੀ ਹੈ ਇਸ ਯੂਨੀਵਰਸਿਟੀ ਦੇ ਉੱਤੇ। ਤਾਂ ਪੰਜਾਬ ਯੂਨੀਵਰਸਿਟੀ ਬਚਾਓ ਜਿਹੜਾ ਮੋਰਚਾ ਹੈ, ਉਹ ਸਰਗਰਮੀ ਦੇ ਨਾਲ ਆਪਣੀ ਭੂਮਿਕਾ ਨਿਭਾ ਰਿਹਾ ਹੈ।
ਹਾਂਜੀ, ਦੇਖੋ ਧਰਮਿੰਦਰ ਜੀ, ਗੱਲ ਏਦਾਂ ਆ ਬਈ ਜਿਹੜੀ ਤੁਸੀਂ ਗੱਲ ਇਹ ਕੁਐਸਚਨ ਕੀਤਾ ਬਹੁਤ ਹੀ ਲੋੜੀਂਦਾ ਆ।
ਹੂੰ
ਕੱਲਾ ਪੰਜਾਬ ਯਾਨੀ ਪੰਜਾਬ ਹੁਣ ਸਾਰੇ ਕਿਤੇ ਕੈਨੇਡਾ 'ਚ ਵੀ ਬੈਠਾ, ਆਸਟ੍ਰੇਲੀਆ 'ਚ ਵੀ ਪੰਜਾਬੀ ਆ, ਇਸੇ ਤਰ੍ਹਾਂ ਯੂ ਐਸ ਏ 'ਚ ਵੀ ਆ, ਸਾਰੀ ਯੂਰਪ ਦੇ ਵਿੱਚ ਵੀ ਆ।
ਬਿਲਕੁਲ, ਹੂੰ
ਪੰਜਾਬੀਆਂ ਨੂੰ ਹਰੇਕ ਹਰੇਕ ਵੇਲੇ ਧਿਆਨ ਉਹਨਾਂ ਦਾ ਉੱਧਰ ਹੀ ਰਹਿੰਦਾ ਹੈ, ਖਾਸ ਕਰਕੇ ਅਗਲੀਆਂ ਜਨਰੇਸ਼ਨਾਂ ਦਾ, ਜਾਂ ਉਹਦੀਆਂ ਜਨਰੇਸ਼ਨਾਂ ਨਵੀਆਂ ਆ ਕੇ ਇੱਥੇ ਕੰਮ ਕਰਦੀਆਂ ਜਾਂ ਪੜ੍ਹਾਈ ਵੀ ਕਰਦੀਆਂ, ਪੜ੍ਹਾਈ ਵੀ ਸਾਂਝੀ ਹੋ ਗਈ, ਧਰਮ ਵੀ ਸਾਂਝੇ ਆ ਦੁਨੀਆ ਭਰ ਤੇ, ਬਾਬੇ ਨਾਨਕ ਨੇ ਕਿਹਾ ਸੀ।
ਜੀ ਹੂੰ ਜੀ
ਸੋ ਬਹੁਤ ਹੀ ਵਧੀਆ ਇਹ ਲੱਗਾ ਜਿਹੜਾ ਤੁਸੀਂ ਪ੍ਰੋਟੈਸਟ ਕੀਤਾ ਸ਼ਾਂਤਮਈ, ਖਾਸ ਕਰਕੇ ਅਮਨਪ੍ਰੀਤ ਵੱਲੋਂ ਜਿਹੜਾ ਉਹ ਮਾਰਿਆ ਗਿਆ ਨਾਅਰਾ ਜਾਂ ਉਹ ਦਬਕਾ ਸੀ ਜਾਂ ਉਹ ਜਿਹੜੀ ਜ਼ੁਲਮ ਦੇ ਅਗੇਂਸਟ ਉਹਨੇ ਗੱਲ ਕੀਤੀ ਕੁੜੀ ਨੇ, ਉਹਦੀ ਸਾਰੇ ਕਿਤੇ ਸ਼ਲਾਘਾ ਹੋ ਰਹੀ ਆ ਤੇ ਉਹ ਸਾਰੇ ਡਟ ਕੇ ਉਹਦੀ ਸਹਾਇਤਾ ਕਰ ਰਹੇ ਆ।
ਹੂੰ ਹੂੰ
ਇੱਥੇ ਮੈਨੂੰ ਇਹ ਗੱਲ ਯਾਦ ਆ ਰਹੀ ਆ, ਸਾਡਾ ਇਤਿਹਾਸ ਦੁਹਰਾਇਆ ਜਾ ਰਿਹਾ ਵੀ ਅੱਗੇ ਵਾਲੇ ਸਿੱਖ ਨਹੀਂ ਰਹੇ ਜਾਂ ਬੀਬੀਆਂ ਜਾਂ ਭੈਣਾਂ ਨਹੀਂ ਰਹੀਆਂ, ਪਰ ਇਸ ਗੱਲ ਨੇ ਇਸ ਨੇ ਪ੍ਰਤੱਖ ਕਰ ਦਿੱਤਾ ਵੀ ਅਨੰਦਪੁਰ ਦੇ ਵਾਸੀ ਨੇ ਇਹ ਕਿਹਾ ਸੀਗਾ ਸਵਾ ਲੱਖ ਸੇ ਏਕ ਲੜਾਊਂ, ਤਾਂ ਇਹ ਵੀ ਕਿਹਾ ਸੀ ਵੀ ਚਿੜੀਓਂ ਸੇ ਮੈਂ ਬਾਜ ਲੜਾਊਂ, ਤਵੈ ਗੋਬਿੰਦ ਸਿੰਘ ਨਾਮ ਕਹਾਊਂ।
ਹੂੰ ਹੂੰ
ਉਹ ਗੱਲ ਪ੍ਰਤੱਖ ਕਰਕੇ ਦਿੱਤੀ ਉਹ ਬੱਚੀ ਨੇ, ਤੇ ਸਿੰਘ ਤਾਂ ਕਰਦੇ ਹੀ ਸੀਗੇ, ਉਹ ਤਾਂ ਹੈ ਹੀ ਹੈ, ਉਹਨਾਂ ਨੂੰ ਥਾਪੜਾ ਸਾਰਿਆਂ ਨੂੰ ਦਿੱਤਾ ਹੋਇਆ। ਪੰਜਾਬ ਦੀ ਧਰਤੀ ਹੈ ਹੀ ਏਦਾਂ ਹੀ, ਪੰਜਾਬ ਵਸਦਾ ਹੀ ਗੁਰਾਂ ਦੇ ਨਾਂ ਤੇ ਆ। ਬਹੁਤ ਹੀ ਜੱਗ ਦੇ ਉੱਤੇ ਜ਼ਾਹਰ ਹੋ ਗਿਆ ਵੀ ਜਿੱਦਾਂ ਜਿੱਦਾਂ ਵੀ ਕੇਂਦਰੀਕਰਨ ਜਾਂ ਡਿਕਟੇਟਰਸ਼ਿਪ ਇੱਕ ਡੈਮੋਕ੍ਰੇਸੀ ਦੇ ਦੇ ਥੱਲੇ ਕਿੱਦਾਂ ਕੰਮ ਕਰਦੀ ਆ।
ਹੂੰ ਹੂੰ
ਤੁਸੀਂ ਸਟੂਡੈਂਟਾਂ ਨੇ ਗੁਰ ਸੰਭਾਲੀ ਆ, ਬਹੁਤ ਹੀ ਤੁਸੀਂ ਧੰਨਵਾਦੀ ਆ। ਅਸੀਂ ਉਸ ਦੀ ਅਪਰੇਜ ਕਰਦੇ, ਸਾਰੇ ਹੀ ਗੁਰੂ ਘਰਾਂ 'ਚ ਗੱਲ ਹੋਈ, ਮੀਡੀਆ ਤੇ ਵੀ ਸਾਰੇ ਸਿੰਗਰਾਂ ਨੇ ਜਾਂ ਸਾਰੀ ਲੋਕਾਈ ਨੇ ਹੀ ਉਸ ਕੁੜੀ ਦੀ ਪ੍ਰਸ਼ੰਸਾ ਕੀਤੀ ਤੇ ਉਹਨਾਂ ਨੂੰ ਵੱਧ ਤੋਂ ਵੱਧ ਸਹਿਯੋਗ ਦੇਣਾ ਚਾਹੀਦਾ ਆ।
ਹੂੰ
ਇਸ ਤਰ੍ਹਾਂ ਸਟੂਡੈਂਟਾਂ ਨਾਲ ਜਦੋਂ ਧੱਕਾ ਹੁੰਦਾ ਤਾਂ ਹੀ ਅਸੀਂ ਦੇਖਦੇ ਹਾਂ ਵੀ ਸਟੂਡੈਂਟ ਆਸਟ੍ਰੇਲੀਆ ਨੂੰ, ਕੈਨੇਡਾ ਨੂੰ ਬਹੁਤ ਹੀ ਸਿੱਧੇ ਪੁੱਠੇ ਤਰੀਕਿਆਂ ਨਾਲ ਫਿਰ ਆਉਂਦੇ ਆ।
ਹੂੰ
ਜੇ ਉਹਨਾਂ ਦੀ ਇੱਥੇ ਚੰਗੀ ਤਰ੍ਹਾਂ ਸੰਭਾਲ ਹੋਵੇ, ਵਧੀਆ ਯੂਨੀਵਰਸਿਟੀਆਂ ਸੰਭਾਲਣ, ਜਿੱਦਾਂ ਪੰਜਾਬ ਦੀ ਹੈ ਹੀ ਆ, ਵੀ ਉਹਨਾਂ ਦਾ ਹੱਕ ਬਣਦਾ। ਫੈਡਰਲਿਜ਼ਮ ਤਾਂ ਇਹੀ ਹੁੰਦਾ ਆ।
ਹੂੰ
ਉਸ ਕਰਕੇ ਆਪਾਂ ਇਹੀ ਕਹਿੰਦੇ ਆ ਵੀ ਅਨੰਦਪੁਰ ਦੇ ਵਾਸੀ ਨੇ ਸੁਖਾਲੋ ਜੀ ਹੀ ਇਹ ਦਿੱਤੀ ਹੋਈ ਆ, ਇਹ ਤੇ ਹੀ ਪਹਿਰਾ ਦੇਣਾ ਬਣਦਾ ਆ। ਧੰਨਵਾਦੀ।
ਬਿਲਕੁਲ ਜੀ ਬਿਲਕੁਲ। ਜਿਹੜਾ ਅਜੇ ਵੀ ਪ੍ਰੋਟੈਸਟ ਜਾਰੀ ਹੈ, ਕਿਉਂਕਿ ਅਜੇ ਕੋਈ ਲਿਖਤੀ ਭਰੋਸਾ ਵਗੈਰਾ ਕਹਿੰਦੇ ਸਾਨੂੰ ਨਹੀਂ ਦਿੱਤਾ ਗਿਆ। ਤਰੀਕਾਂ ਦਾ ਐਲਾਨ ਕਰ ਦਿਓ ਸੈਨੇਟ ਚੋਣਾਂ ਦੀਆਂ ਦਾ, ਫਿਰ ਕਹਿੰਦੇ ਅਸੀਂ ਸ਼ਾਂਤ ਹੋ ਜਾਂਗੇ। ਤੇ ਮਾਮਲਾ ਕਰਨੈਲ ਜੀ ਹਾਈ ਕੋਰਟ ਦੇ ਵਿੱਚ ਵੀ ਪਹੁੰਚ ਗਿਆ ਜਾਣਕਾਰੀ ਮੁਤਾਬਕ, ਤਾਂ ਹਾਈ ਕੋਰਟ ਦੇ ਵਿੱਚੋਂ ਵੀ ਕੁਝ ਟਿੱਪਣੀਆਂ ਆਈਆਂ ਨੇ। ਉਹਨਾਂ ਨੇ ਕੁਝ ਕੁ ਵਿਦਿਆਰਥੀਆਂ ਨੂੰ ਕਿਹਾ ਵੀ ਭਾਈ ਤੁਸੀਂ ਆਪਣੀਆਂ ਕਲਾਸਾਂ ਵਗੈਰਾ ਪੜ੍ਹਾਈ ਦੇ ਵੱਲ ਧਿਆਨ ਦਿਓ ਤੇ ਮਸਲਾ ਅਸੀਂ ਸੁਲਝਾ ਦਿਆਂਗੇ। ਪਰ ਅਜੇ ਜਦੋਂ ਹੁਣ ਜਦੋਂ ਜਥੇਬੰਦੀਆਂ ਜ਼ਿਆਦਾ ਆ ਗਈਆਂ ਨੇ ਤਾਂ ਇਸ ਕਰਕੇ ਮਸਲਾ ਜਿਹੜਾ ਉਹ ਸੁਲਝਦਾ ਹੋਇਆ ਨਜ਼ਰ ਨਹੀਂ ਆ ਰਿਹਾ, ਤਾਂ ਪ੍ਰੋਟੈਸਟ ਉਸੇ ਤਰ੍ਹਾਂ ਹੀ ਜਿਹੜਾ ਉਹ ਚੱਲ ਰਿਹਾ ਹੈ। ਤੇ ਇਸ ਤੋਂ ਇਲਾਵਾ ਇੱਕ ਚੋਣ ਹੋਈ ਹੈ ਜੀ, ਜ਼ਿਮਨੀ ਚੋਣ ਤਰਨਤਾਰਨ ਦੀ। ਡਾਕਟਰ ਕਸ਼ਮੀਰ ਸਿੰਘ ਸੋਹਲ ਹੋਰਾਂ ਦੇ ਦੇਹਾਂਤ ਤੋਂ ਬਾਅਦ ਦੇ ਵਿੱਚ ਇਹ ਸੀਟ ਖਾਲੀ ਹੋਈ ਸੀਗੀ ਤੇ ਇਹਦੇ ਉੱਤੇ ਹੁਣ ਜ਼ਿਮਨੀ ਚੋਣ ਹੋਈ ਹੈ। ਇੱਕ ਵਾਰ ਫਿਰ aamadmiparty ਨੇ ਆਪਣਾ ਦਬਦਬਾ ਜ਼ਾਹਰ ਕਰ ਦਿੱਤਾ ਹੈ, ਕਿਉਂਕਿ ਸਰਕਾਰ ਵੀ aamadmiparty ਦੀ ਹੈ ਪੰਜਾਬ ਦੇ ਵਿੱਚ। ਤਾਂ ਪਹਿਲੇ ਨੰਬਰ ਦੇ ਉੱਤੇ aamadmiparty ਰਹੀ ਹੈ, bjp ਬਹੁਤ ਜ਼ਿਆਦਾ ਪਛੜ ਗਈ ਹੈ। ਦਸ ਹਜ਼ਾਰ ਦਾ ਅੰਕੜਾ ਵੀ ਹੈ ਜਿਹੜਾ bjp ਦੇ ਕੋਲ ਨਹੀਂ ਪਹੁੰਚਿਆ ਤੇ ਤਕਰੀਬਨ ਬਾਰਾਂ ਹਜ਼ਾਰ ਦੇ ਮਾਰਜਨ ਦੇ ਨਾਲ ਇਹ ਚੋਣ ਜਿੱਤੀ ਹੈ aamadmiparty ਨੇ। ਦੂਜੇ ਨੰਬਰ ਦੇ ਉੱਤੇ ਸ਼੍ਰੋਮਣੀ akalidal ਰਿਹਾ ਹੈ ਤੇ ਉਸ ਤੋਂ ਇਲਾਵਾ ਤੀਜੇ ਨੰਬਰ ਦੇ ਉੱਤੇ akalidal ਵਾਰਸ ਪੰਜਾਬ ਦੇ ਰਹੇ ਨੇ ਤੇ ਚੌਥੇ ਨੰਬਰ ਦੇ ਉੱਤੇ congress ਆ ਗਈ ਹੈ ਤੇ ਪੰਜਵੇਂ ਦੇ ਉੱਤੇ bjp ਕਿਤੇ ਰਹੀ ਹੈ। ਤੇ ਬਾਕੀ ਜਿਹੜੇ ਦਸ ਉਮੀਦਵਾਰ ਹੋਰ ਸੀ ਉਹਨਾਂ ਦਾ ਕੋਈ ਚਿੱਤ ਚੇਤਾ ਹੈ ਨਹੀਂ, ਕਿਉਂਕਿ ਵੱਡੀਆਂ ਧਿਰਾਂ ਸੀਗੀਆਂ, ਉਹ ਮੁਕਾਬਲੇ ਦੇ ਵਿੱਚ ਜ਼ਿਆਦਾ ਸੀ। ਜਿਸ ਤਰ੍ਹਾਂ ਨਾਲ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਕੋਈ ਵੀ ਗੱਲ ਹੋਵੇ ਤਾਂ ਕਿਤੇ ਉਹਦਾ ਅਸਰ ਜ਼ਰੂਰ ਪੈਂਦਾ ਹੈ। ਤੇ ਤੁਸੀਂ ਹੁਣ ਆਸਟ੍ਰੇਲੀਆ ਦੇ ਵਿੱਚੋਂ ਆਸਟ੍ਰੇਲੀਆ ਦੀ ਬਾਤ ਸਾਡੇ ਨਾਲ ਪਾਉਂਦੇ ਹੋ, ਤਾਂ ਆਸਟ੍ਰੇਲੀਆ ਦੇ ਵਿੱਚ ਇਹਦਾ ਕੀ ਪ੍ਰਭਾਵ ਹੋ ਸਕਦਾ ਹੈ? ਕਿਉਂਕਿ ਸਾਡਾ ਜਿਹੜਾ ਸਿੱਖ ਭਾਈਚਾਰਾ ਹੈ ਉਹ ਆਸਟ੍ਰੇਲੀਆ ਦੇ ਵਿੱਚ ਵੀ ਵਸਦਾ ਹੈ, ਉਹਨਾਂ ਦੇ ਜਿਹੜੇ ਪਰਿਵਾਰ ਮੈਂਬਰ ਨੇ ਉਹ ਇੱਥੇ ਪੰਜਾਬ ਦੇ ਵਿੱਚ ਵੀ ਵੱਖ-ਵੱਖ ਖਿੱਤਿਆਂ ਦੇ ਵਿੱਚ ਵਿਚਰਦੇ ਨੇ।
ਦੇਖੋ ਧਰਮਿੰਦਰ ਜੀ, ਇੱਥੇ ਸਾਨੂੰ ਰਹਿੰਦਿਆਂ ਨੂੰ ਤੀਹ ਕੁ ਸਾਲ ਹੋ ਚੱਲੇ ਆ, ਤੇ ਹੋਰ ਵੀ ਸਾਰੇ ਜਦੋਂ ਗੱਲ ਹੁੰਦੀ ਹੈ ਸੱਜਣਾ ਨਾਲ ਜਿਹੜੇ ਪੋਲਿਟਿਕਸ ਵਿੱਚ ਵੀ ਹੈਗੇ ਆ ਸਾਡੇ, ਇੱਕ ਤਾਂ ਜਿਹੜੀ ਪਹਿਲੀ ਗੱਲ ਹੈ ਵੀ ਦੂਜੀ ਪਾਰਟੀ ਜਦੋਂ ਬਦਲਦੇ ਆ ਲੀਡਰ ਜਿਹੜੇ, ਇਹਨਾਂ ਦੀ ਬੇਭਰੋਸਗੀ, ਜੇ ਤੁਸੀਂ ਕਹਿੰਦਾ ਬੇਭਰੋਸਗੀ ਜੀ ਹੋ ਗਈ ਆ, ਉਹ ਯੂਨੀਵਰਸਿਟੀ 'ਚ ਵੀ ਬੇਭਰੋਸਗੀ ਆ।
ਹੂੰ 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 ਹੂੰ
ਇਹੀ ਇੱਕ ਕਾਰਨ ਆ ਵੀ ਜਿਹੜੀ ਤੁਹਾਡੀ ਇੰਡੀਆ ਦੀ ਪੋਲਿਟਿਕਸ ਤੇ ਪੰਜਾਬ ਕਿਉਂ ਵੱਖਰਾ ਚੱਲਦਾ। ਉਹ ਸਮਝਦੇ ਆ ਉੱਥੇ ਦਾ ਯੂਥ ਵੀ ਉਹ ਤੁਸੀਂ ਦੇਖੋ ਉਹ ਆਇਆ, ਉਹਨਾਂ ਦਾ ਆਪਣਾ ਬੰਦਾ ਤਾਂ ਹੈ ਨਹੀਂ ਕੋਈ ਵੀ।
ਹੂੰ ਹੂੰ
ਇਨਗਰੀਡੀਐਂਟ ਅਸੀਂ ਕਹਿੰਦੇ ਆ ਤਿੰਨ ਸਾਲ ਦਾ ਕੂਲਿੰਗ ਪੀਰੀਅਡ ਹੁੰਦਾ, ਜੇ ਕੋਈ ਹੋਰ ਪਾਰਟੀ ਚੋਂ ਬੰਦਾ ਆਉਂਦਾ ਤਾਂ ਉਹਨੂੰ ਤਿੰਨ ਸਾਲ ਉਹਨੂੰ ਦੇਖਦੇ ਆ ਵੀ ਕਿੱਦਾਂ ਦਾ ਇਹਦਾ ਬਿਹੇਵ ਆ, ਵੀ ਮੁੜ ਕੇ ਕਿੱਧਰ ਨੂੰ ਜਾਊਗਾ, ਇਹਦਾ ਯਕੀਨ ਜਿਹਾ ਤਾਂ ਕੋਈ ਹੈ ਨਹੀਂ।
ਹੂੰ
ਪਰ ਇਹ ਹੈਰਾਨੀ ਹੁੰਦੀ ਆ ਵੀ ਦਸ ਪੰਦਰਾਂ ਦਿਨ ਪਹਿਲਾਂ ਬੰਦੇ ਨੂੰ ਉੱਧਰੋਂ ਪੱਟ ਕੇ ਉੱਧਰ ਲਾਉਂਦੇ ਆ, ਸਮਝ ਕੁਛ ਲੱਗਦੀ ਨਹੀਂ, ਕੋਈ ਕੁਛ ਚੱਲ ਰਿਹਾ ਸਾਰਾ ਕੁਛ।
ਹੂੰ
ਤਾਂ ਹੀ ਕੋਈ ਸਹੁੰ ਖਾਂਦਾ ਜੀ ਮੈਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਮੈਂ ਏਦਾਂ ਕਰ ਦੂੰਗਾ, ਸਾਰਾ ਕੁਛ ਇਹ ਭੁੱਲ ਜਾਂਦੇ ਆ।
ਹੂੰ
ਚੰਡੀਗੜ੍ਹ ਪੰਜਾਬ ਦਾ akalidal ਵੀ ਮੋਰਚੇ ਲਾਉਂਦਾ, ਜਦੋਂ ਪਾਵਰ ਜਾਂਦੇ ਸਾਰੇ ਹਟ ਜਾਂਦੇ ਆ।
ਹੂੰ
ਪਰ ਮੁੱਕ ਦੀ ਗੱਲ ਆਪਾਂ ਇਹ ਕਰਦੇ ਆ, ਜੇ ਮੈਥੋਡੋਲੋਜੀ ਦੇਖੀ ਜਾਵੇ ਤੁਸੀਂ, ਜੇ ਤੁਸੀਂ ਰੀਜਨਲ ਪਾਰਟੀਆਂ, ਮੈਂ ਕਿਸੇ ਪਾਰਟੀ ਨਾਲ ਗੱਲ ਨਹੀਂ ਕਰਦੇ ਆਪਾਂ ਆਪਣਾ ਮੀਡੀਆ ਤੇ, ਜੇ ਤੁਸੀਂ ਜਨਰਲ ਜਨਰਲ ਜਿਹੜੀ ਤੁਹਾਡੀ ਪੰਜਾਬ ਦੀਆਂ ਵੋਟਾਂ ਕੱਲੀਆਂ akalidal ਤੇ ਵਾਰਸ ਪੰਜਾਬ ਰਲਾ ਕੇ ਦੇਖੀਆਂ ਜਾਣ ਤਾਂ ਉਹ ਜਿੱਤੇ ਆ, ਦੇਖੀ ਜਾਵੇ ਲਾ ਲਓ ਤੁਸੀਂ ਹਿਸਾਬ, ਉਹ ਜਿੱਤੇ ਆ ਜੋ ਅਸੀਂ ਦੇਖਿਆ, ਬਹੁਤਾ ਸਾਨੂੰ ਪਤਾ ਨਹੀਂ।
ਹੂੰ ਹੂੰ ਹੂੰ
akalidal ਤੇ ਤੁਸੀਂ ਵਾਰਸ ਪੰਜਾਬ ਜੋ ਜਥੇਬੰਦੀ ਆ, ਪੰਥਕ ਜਥੇਬੰਦੀਆਂ ਜੇ ਇਕੱਠੀਆਂ ਹੋ ਜਾਣ ਆਪਣੀ ਹਉਮੈ ਤੇ ਆ ਕੇ ਨਵਾਂ ਕੋਈ ਲੀਡਰ ਚੁਣ ਲੈਣ ਤਾਂ ਸਾਰਾ ਮਸਲਾ ਹੱਲ ਹੋ ਸਕਦਾ। ਗੱਲ ਤਾਂ ਹਉਮੈ ਤੇ ਹੰਕਾਰ ਦੀ ਜਾਂ ਰਜਵਾੜਿਆਂ ਦੀ ਆ, ਜਿਹੜੀ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਸੰਦੇਸ਼ ਦਿੱਤਾ ਹੋਇਆ ਕਿ ਉਹ ਰਜਵਾੜੇ ਆਪਣੀ ਪਾਵਰ ਛੱਡਦੇ ਨਹੀਂ ਹੈਗੇ ਹੱਲੇ ਵੀ।
ਹੂੰ
ਇਸ ਕਰਕੇ ਜੇ ਦੋਨੇ ਇਕੱਠੇ ਹੋ ਜਾਣ ਤਾਂ ਜਿੱਤ ਉਹਨਾਂ ਦੀ ਆ, ਨਾ ਕਿ ਇਹ ਵੀ ਤੁਸੀਂ ਕਹਿ ਰਹੇ ਜਿੱਦਾਂ ਉਹ ਸੰਧੂ ਵੀ ਇਸੇ ਪਾਰਟੀ ਚੋਂ ਗਿਆ ਆ, ਤੇ ਇਸ ਕਰਕੇ ਆਪਾਂ ਸੰਧੂ ਦੀ ਜਿੱਤ ਕਹਿ ਸਕਦੇ ਹਾਂ।
ਹੂੰ ਹੂੰ
ਸੋ ਇਹ ਤਾਂ ਪਾਵਰ ਦੇ ਵਿੱਚ ਸੀਗੀ, aamadmiparty ਨੇ ਤਾਂ ਕੋਈ ਐਡੀ ਗੱਲ ਲੋਕਾਂ ਲਈ ਕੀਤੀ ਵੀ ਨਹੀਂ, ਸਿਰਫ ਲੋਕੀ ਬਦਲ ਚਾਹੁੰਦੇ ਸੀ।
ਹੂੰ
ਬਦਲ ਤਾਂ ਇਹੀ ਹੁੰਦਾ, ਤੁਹਾਡੀ ਰੀਜਨਲ ਪਾਰਟੀ ਸਟੇਟ ਦੀ ਹੋਊਗੀ, ਉਹ ਇਕੱਠੇ ਹੋ ਕੇ ਹਮਲਾ ਮਾਰਨ ਤਾਂ ਆਪਣਾ ਉਸ ਪੰਜਾਬ ਦਾ ਤੁਸੀਂ ਬਣਾ ਸਕਦੇ ਆ, ਨਹੀਂ ਤਾਂ ਫਿਰ ਆਪਾਂ ਇਹਦੇ ਬਾਰੇ ਕੁਛ ਕਹਿਣਾ ਹੱਲੇ ਸਾਡੇ ਤੋਂ ਤਾਂ ਇਸ ਗੱਲ ਤੋਂ ਬਾਹਰੀ ਗੱਲ ਆ, ਸਾਤੋਂ ਤਾਂ ਇਹ ਹਿਸਾਬ ਤੁਹਾਡਾ ਲੱਗਦਾ ਨਹੀਂ, ਕਿਉਂਕਿ ਉਹੀ ਬੰਦੇ ਉੱਧਰ ਹੁੰਦੇ ਆ ਦਸਾਂ ਦਿਨਾਂ ਨੂੰ ਮਹੀਨੇ ਨੂੰ ਉੱਧਰ, ਕੀ ਇਲੈਕਸ਼ਨ ਜਦੋਂ ਆਉਂਦੀ ਉੱਧਰ ਗਿਆ ਹੁੰਦਾ ਕੋਈ bjp 'ਚ, ਕੋਈ ਉੱਧਰ, ਰਾਤੋਂ ਰਾਤ ਉਹਨੂੰ ਹੋਰ ਪਾਸੇ ਲੈ ਜਾਂਦੇ ਆ।
ਹੂੰ
ਇਹ ਬੇਭਰੋਸਗੀ ਜਿਹੜੀ ਗੱਲ ਆ, ਬਲੀਵ ਅਨਬਲੀਵੇਬਲ ਆ ਸਾਡੇ ਲਈ।
ਬਿਲਕੁਲ ਜੀ, ਬਿਲਕੁਲ। ਕਹਿੰਦੇ ਹੁੰਦੇ ਨੇ, ਕਹਿੰਦੇ ਰਾਜਨੀਤੀ ਦਾ ਜਿਹੜਾ ਮਹਿਲ ਹੁੰਦਾ ਹੈ ਜੀ, ਉਹਦੇ ਕੋਈ ਦਰਵਾਜ਼ੇ ਨਹੀਂ ਹੁੰਦੇ, ਜਿਹੜਾ ਕਦੋਂ ਕੋਈ ਆਵੇ, ਜਿਹੜਾ ਕੋਈ ਅੱਧੇ ਘੰਟੇ ਬਾਅਦ ਵੀ ਘਰ ਵਾਪਸੀ ਕਰ ਲੈਂਦਾ ਤਾਂ ਉਹਦਾ ਵੀ ਸਵਾਗਤ ਕਰ ਦਿੱਤਾ ਜਾਂਦਾ ਵੀ ਭਾਈ ਕੋਈ ਨਹੀਂ, ਜਿਹੜਾ ਭੁੱਲਿਆ ਸੀਗਾ ਵਾਪਸ ਪਰਤ ਆਇਆ ਤਾਂ ਅਸੀਂ ਦੁਬਾਰਾ ਸਵਾਗਤ ਕਰਦੇ ਹਾਂ। ਬਿਲਕੁਲ ਜੀ, ਜਿਹੜੀ ਪੰਥਕ ਵੋਟ ਆ ਉਹ ਜ਼ਰੂਰ ਇਹਦੇ ਵਿੱਚ ਮਾਇਨੇ ਰੱਖਦੀ ਆ। ਹੁਣ ਤੁਸੀਂ ਦੇਖੋ ਦੋ ਥਾਵਾਂ ਦੇ ਉੱਤੇ ਆ, ਜਿਵੇਂ ਸੁਖਵਿੰਦਰ ਕੌਰ ਰੰਧਾਵਾ ਸੀਗੇ, ਉਹ ਸ਼੍ਰੋਮਣੀ akalidal ਦੇ ਲੀਡਰ ਸੀਗੇ, ਤਾਂ ਉਹਨਾਂ ਨੂੰ ਤੀਹ ਹਜ਼ਾਰ ਪੰਜ ਸੌ ਅਠਵੰਜਾ ਵੋਟਾਂ ਪਈਆਂ ਨੇ। ਦੂਜੇ ਪਾਸੇ ਵਾਰਸ ਪੰਜਾਬ ਦੇ ਜਿਹੜੇ ਜਥੇਬੰਦੀ ਦਾ ਮਨਦੀਪ ਸਿੰਘ ਸੀ, ਉਹਨੂੰ ਉੱਨੀ ਹਜ਼ਾਰ ਛੇ ਸੌ ਵੀਹ ਵੋਟਾਂ ਪਈਆਂ ਨੇ। ਤੇ ਦੋਵਾਂ ਦਾ ਆਪਾਂ ਜੇ ਜੋੜ ਕਰ ਲਈਏ ਤਾਂ ਪੰਜਾਹ ਹਜ਼ਾਰ ਤੋਂ ਜਿਹੜਾ ਪਲੱਸ ਹੋ ਗਿਆ, ਤੇ ਉਹੀ ਜਿਹੜੀ ਬਿਆਲੀ ਹਜ਼ਾਰ ਤੋਂ ਵੱਧ ਵੋਟ ਆ ਜਿਹੜੀ ਉਹ ਉਧਰ ਪਈ ਆ। ਤਾਂ ਇਸ ਕਰਕੇ ਸਹੀ ਆ ਤੁਹਾਡਾ ਜਿਹੜੇ ਅੰਕੜੇ ਨੇ ਦਰੁਸਤ ਨੇ ਕਿ ਪੰਜਾਹ ਹਜ਼ਾਰ ਪਲੱਸ ਦਾ ਵੋਟ ਕੱਲੀ ਪੰਥਕ ਹੀ ਹੋ ਗਈ, ਚਾਹੇ ਉਹ ਸ਼੍ਰੋਮਣੀ akalidal ਦੇ ਨਾਮ ਤੇ ਪੈ ਗਈ, ਚਾਹੇ ਉਹ ਵਾਰਸ ਪੰਜਾਬ ਦੇ ਜਥੇਬੰਦੀ ਦੇ ਨਾਮ ਤੇ ਪੈ ਗਈ। ਤੇ ਹਰਮੀਤ ਸਿੰਘ ਸੰਧੂ ਹੋਰੀ ਵੀ ਕੋਈ ਬਹੁਤਾ ਦੂਰ ਨਹੀਂ ਸੀ ਸ਼੍ਰੋਮਣੀ akalidal ਤੋਂ, ਤੇ ਉਹ ਵੀ ਕਹਿ ਲਈਏ ਕਿ ਇੱਕ ਜਿਹੜੀ ਖੇਤਰੀ ਪਾਰਟੀ ਆ ਉਹਦਾ ਜਿਹੜਾ ਵਰਚਸਵ ਆ ਉਹਨੂੰ ਬਚਾਉਣਾ ਹੈ ਜਿਹੜਾ, ਉਹ ਵੀ ਕਹਿੰਦੇ ਸਮੇਂ ਦੀ ਮੰਗ ਹੁੰਦੀ ਆ। ਪਰ ਵੋਟਰਾਂ ਦੇ ਹੱਥ ਦੇ ਵਿੱਚ ਬਹੁਤ ਵੱਡੀ ਪਾਵਰ ਹੈ ਜੀ, ਜਿਹਨੂੰ ਜਿਤਾਉਣਾ ਜਿਹਨੂੰ ਹਰਾਉਣਾ। ਪਰ ਰਾਜਨੀਤੀ ਦੇ ਵਿੱਚ ਭਰੋਸੇਯੋਗਤਾ ਦੇ ਉੱਤੇ ਸਵਾਲ ਉਸੇ ਤਰ੍ਹਾਂ ਬਰਕਰਾਰ ਨੇ ਤੇ ਬਰਕਰਾਰ ਰਹਿੰਦੇ ਹੀ ਰਹਿੰਦੇ ਨੇ। ਕਰਨੈਲ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਸਾਡੇ ਨਾਲ ਜੁੜੇ ਤੇ ਆਸਟ੍ਰੇਲੀਆ ਦੀ ਸਾਡੇ ਨਾਲ ਬਾਤ ਪਾਈ ਤੇ ਇਸ ਤੋਂ ਇਲਾਵਾ ਪੰਜਾਬ ਦੀ ਰਾਜਨੀਤੀ ਦੇ ਉੱਤੇ ਵੀ ਆਪਣਾ ਪ੍ਰਤੀਕਰਮ ਦਿੱਤਾ।
Thank you.
ਸੋ ਇਹ ਸਨ ਸਾਡੇ ਨਾਲ ਕਰਨੈਲ ਸਿੰਘ ਹੋਰੀ, ਜੋ ਆਸਟ੍ਰੇਲੀਆ ਤੋਂ ਸਾਡੇ ਨਾਲ ਜੁੜਦੇ ਨੇ ਤੇ ਆਸਟ੍ਰੇਲੀਆ ਦੇ ਮੁੱਦਿਆਂ ਦੇ ਉੱਤੇ ਗੱਲ ਕਰਦੇ ਨੇ। ਜਿਵੇਂ ਉਹਨਾਂ ਨੇ ਵੱਡੀਆਂ ਜਿਹੜੀਆਂ ਅਪਡੇਟਸ ਨੇ ਆਸਟ੍ਰੇਲੀਆ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਦਿੱਤੀਆਂ ਨੇ, ਤੇ ਇਸ ਤੋਂ ਬਾਅਦ ਦੇ ਵਿੱਚ ਅਗਲੇ ਸੈਗਮੈਂਟ ਦੇ ਵਿੱਚ, ਅਗਲੇ ਐਪੀਸੋਡ ਦੇ ਵਿੱਚ ਹੋਰ ਗੱਲਾਂ ਬਾਤਾਂ ਲੈ ਕੇ, ਹੋਰ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।